झगड़ा करता बोली गा कोटी पका गुडिया गुरुद्वारे मेनू आई भी डैडी आठा है मैं जल्दी जल्दी मत्था टेक के मैं वापस मुड़े आई हाँ मुड़के मैं क्या कोई ना कोई बुढ़ी का चांस करूगा जरा बैठा है ਮੈਂ ਫਟਾਫਟ ਉਥੋਂ ਆਕੇ ਲੈ ਕੇ ਆਪਣਾ ਫੁੱਲ ਬਿੱਲਰ ਆਕੇ ਆਕੇ ਇੱਥੇ ਟੰਗੀਆਂ ਉਹਨੇ ਚਿਰ ਨੂੰ ਇਹ ਵੀ ਆ ਗਿਆ ਠੀਕ ਹੈ ਆਕੇ ਅਲੱਗ ਗਾਲਾਂ ਕੱਢ ਲਾ ਪਿਆ ਮੈਂ ਕਿਹਾ ਕਲੀਬ ਗਾਲਾਂ ਨਾ ਕੱਢ ਉਹ ਤੈਨੂੰ ਮਾਰੀ ਨਹੀਂ ਆਂਦਾ ਚੰਗਾ ਨਹੀਂ ਆਂਦਾ ਠੀਕ ਹੈ ਤੂੰ ਕਿਉਂ ਕਰਕੇ ਪਿਆ ਤੂੰ ਕਿਉਂ ਬੁਲਾਣਾ ਉਹਨੂੰ ਠੀਕ ਹੈ ਆਂਦਾ ਮੈਂ ਛੇਡਾਈ ਬੁਲਾਉਂਗਾ ਫਿਰ ਜੇ ਇੱਟ ਮਾਰੀ ਮੈਨੂੰ ਨਹੀਂ ਪਤਾ ਮੈਨੂੰ ਮੇਰੇ ਪਿੱਛੇ ਇੱਟਾਂ ਲਾ ਕੇ ਭੱਜਾ ਠੀਕ ਹੈ ਮੁੰਡਾ ਠੀਕ ਹੈ ਮੈਂ ਭੱਜ ਗਈ ਆ ਨਰਨਾਰਾ ਸੰਗਾ ਬੜਾ ਮੁੰਡਾ ਹੈ ਇਹਦਾ ਇਹ ਇੱਕ ਛੋਟਾ ਹੈ ਤੇ ਇਹਨੇ ਮਾਰੀ ਟਰਟੋ ਦੇ ਠੀਕ ਹੈ ਜੀ ਉਹਨੇ ਇਹਦੇ ਮਾਰੀ ਹੋ ਗਈ ਅਸੀਂ ਤਾਂ ਹੁਣ ਬਾਹਰੋਂ ਆਏ ਆ ਨਾ ਸਾਨੂੰ ਤਾਂ ਪਤਾ ਨਹੀਂ ਮੇਰਾ ਭਾਈ ਲੱਗਦਾ ਜੀ ਬੜਾ ਮੇਸ ਤੋਂ ਬੜਾ ਹੈ ਇਹਨਾਂ ਸਾਫ ਸੰਗੇ ਜੀ ਦਿਹਾੜੀ ਤਾਂ ਪਾਈ ਕਰਦਾ ਦੋਵੇਂ ਦਿਹਾੜੀ ਤਾਂ ਪਾ ਕਰਦੇ ਸੀ ਅੱਛਾ ਅੱਜ ਐਤਵਾਰ ਹੀ ਫੈਕਟਰੀ ਜੇ ਲੱਗਿਆ ਹੋਇਆ ਅੱਜ ਗਿਆ ਨਹੀਂ ਛੁੱਟੀ ਸੀ ਤੇ ਲੜ ਪਏ ਵਾ ਅੱਛਾ ਬਟਰ ਹੋਇਆ ਕੇਮੋ ਹੋਇਆ ਕੋਣ ਸੀ ਪੱਤਾ ਤੇ ਕੀ ਫਰਦਰ ਕਾਰਵਾਈ ਕੀਤੀ ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦਲਤੀ ਪਿੰਡ ਤੋਂ ਵੀ ਬਾਪੂਤੀ ਲੜਾਈ ਹੋਈ ਹੈ ਔਰ ਸਾਹਬ ਸਿੰਘ ਨਾ ਦਾ ਬੰਦਾ ਸੀ 70 ਖਾਲਚੀ ਦੀ ਏਜ ਹੈ ਉਹਦੀ ਆਪਣੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋਇਆ ਉਹਨੂੰ ਆਪਸ ਚ ਲੜੇ ਨੇ ਤੇ ਉਹਨੇ ਤੈਸ ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਣੇ ਪਿਓ ਦੇ ਸੱਤੇ ਕੀਤਾ ਜਿਸ ਨਾਲ ਉਹਦੀ ਡੈਥ ਹੋ ਗਈ। ਉਹਦੇ ਵੀ ਹੋ ਗਈ। ਹਾਂਜੀ ਹਾਂਜੀ ਉਹਦੀ ਮੌਕੇ ਤੇ ਡੈਥ ਹੋ ਗਈ ਵੀ ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਟਸਐਪ ਨੂੰ ਦਾਖਲ ਕਰਾਇਆ ਗਿਆ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਪਰਦਰ ਅਗਲੀ ਕਾਰਵਾਈ ਕਰਕੇ ਵਕਤਮਾ ਦਰਜ ਕਰਕੇ ਤੁਹਾਨੂੰ ਸਮਝ ਲਿਆਵਾਂਗੇ। ਜਦੋਂ ਰੀਜ਼ਨ ਪਤਾ ਲੱਗੇਗਾ ਭਾਜੀ ਕੀ ਹੈ। ਨਹੀਂ ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਟਕਰਾਅ ਹੋਇਆ ਸੀਗਾ। ਜੀਦੋਂ ਬਾਅਦ ਐਸ ਜਾ ਕੇ ਉਹਨੇ ਇੱਕ ਕਦਮ ਚੁੱਕਿਆ। ਮੁੰਡਾ ਵੀ ਸੱਤਾਂ ਗੋਣਾਂ ਜਿਹੇ ਹਾਂਜੀ ਜਿਹੜਾ ਦੋਸ਼ੀ ਹੈ ਜਿਹਨੇ ਆਪਦਾ ਪਿਓ ਦਾ ਕਤਲ ਕੀਤਾ ਉਹਦੇ ਵੀ ਸਟਾ ਲੱਗੇ ਨੇ ਹੱਤਪਾਈ ਦੇ ਵਿੱਚ ਵੀ ਮਾਰਿਆ ਵੀ ਉਹਦੀ ਵੀ ਮਰਿਆ ਉਹਦੇ ਵੀ ਸਟਾ ਇਹ ਉਹਦੇ ਵੱਲੋਂ ਇੱਟ ਮਾਰ ਨਹੀਂ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਿਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਮਨਜਾਮ ਦਿੱਤਾ ਇਹਦਾ ਨਾਂ ਕੁਲਦੀਪ ਸਿੰਘ ਹੈ ਜੀ ਉਹ ਇਕੱਠੇ ਰਹਿੰਦੇ ਨੇ ਘਰ ਚੋ ਇਕੱਠੇ ਜਾਂਦੇ ਨੇ ਇਕੱਠੇ ਰਹਿੰਦੇ ਨੇ ਇੱਕੋ ਹੀ ਪਰਿਵਾਰ ਹੈ ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਇਹ ਝਗੜਾ ਹੋਇਆ ਇਹ ਵੀ ਤਾਂ ਮੈਰਿਟ ਹੈ ਇਹ ਮੈਰਿਟ ਸੀਗਾ ਤੇ ਉਦੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਰਿਸ਼ਤੂ ਹੋ ਗਿਆ ਸੀਗਾ ਉਹ ਅਲੱਗ-ਅਲੱਗ ਰਹਿੰਦੇ ਨੇ ਵਾਈਫ ਨਾਲ ਦੇਖੀ ਤੇ ਟੱਟਾ ਦਾ ਮਿੰਜਾ ਮੁਕੇ ਦਿੱਤਾ ਤੇ ਪਿੰਡ ਦੇ ਦਿੱਤਾ ਇਹਨਾਂ ਦੇ ਦਲੱਦੀ ਪਿੰਡ ਦੇ ਵਿੱਚ ਹੈਗਾ ਉੱਥੇ ਜਿਹੜਾ ਇੱਥੇ ਇਹਨਾਂ ਦਾ ਰਹਿਸ਼ੀ ਮਕਾਨ ਹੈ ਉੱਥੇ ਕੰਮਾਂ ਨੂੰ ਜੰਮ ਦਿੱਤਾ ਪਰਦਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲਏ ਆ ਜੀ ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ ਉਹਦੇ ਅਕੋਰਡਿੰਗ ਅਸੀਂ ਰਵਾਈ ਜਿਹੜੀ ਹੈਗੀ ਅਗਲੀ ਜਾਂਚ ਲਿਆਵਾਂਗੇ